ਪ੍ਰਭਾਤੀ ਮਹੱਲਾ ਪਹਿਲਾ। RAM ਨਾਮ ਜਪ ਅੰਤਰ ਪੂਜਾ।
ਹੇ ਭਾਈ, ਜਿਹੜਾ ਰਾਮ ਦਾ ਨਾਮ ਜਪਣਾ ਇਹ ਅੰਦਰੇ ਪੂਜਾ ਹੈ ਵਾਹਿਗੁਰੂ ਦੀ। ਮਹਾਰਾਜ ਦਾ ਨਾਮ ਪ੍ਰਭ ਪੂਜ ਹੋ ਨਾਮ ਅਰਾਧ, ਜਿਹੜਾ ਨਾਮ ਨੂੰ ਅਰਾਧਨਾ ਇਹੋ ਹੀ ਪੂਜਾ ਹੈ ਪਰਮੇਸ਼ਰ ਦੀ।
ਗੁਰ ਸ਼ਬਦ ਵਿਚਾਰ ਅਵਰ ਨਹੀਂ ਦੂਜਾ।
ਗੁਰੂ ਸਾਹਿਬ ਦੇ ਸ਼ਬਦ ਦੁਆਰਾ ਵਿਚਾਰ ਕੇ ਵੇਖ ਲੈ, ਵਾਹਿਗੁਰੂ ਤੋਂ ਬਗੈਰ ਹੋਰ ਕੋਈ ਦੂਸਰਾ ਨਹੀਂ, ਅਦਵੈਤ ਰੂਪ ਇੱਕੋ ਪਰਮੇਸ਼ਰ ਹੀ ਹੈ।
ਏਕੋ ਰਵ ਰਹਿਆ ਸਭ ਠਾਈ।
ਇੱਕੋ ਹੀ ਪਰਮੇਸ਼ਰ ਸਾਰੀਆਂ ਜਗ੍ਹਾ 'ਚ ਵਿਆਪਕ ਹੋ ਰਿਹਾ ਹੈ। ਦਿਵ ਦ੍ਰਿਸ਼ਟੀ ਜਾਗੇਗੀ ਤਾਂ ਪਤਾ ਲੱਗੇਗਾ।
ਅਵਰ ਨਾ ਦੀਸੈ ਕਿਸ ਪੂਜ ਚੜਾਈ।
ਹੋਰ ਵਾਹਿਗੁਰੂ ਤੋਂ ਬਿਨਾਂ ਸਾਨੂੰ ਤਾਂ ਦਿਸਦਾ ਨਹੀਂ ਕਿਹਦੀ ਦੇਵੀ ਦੇਵਤੇ ਦੀ ਪੂਜਾ ਚੜਾਉਣਾ ਕਰੀਏ।
ਰਹਾਉ। ਮਨ ਤਨ ਆਗੈ ਜੀਅੜਾ ਤੁਝ ਪਾਸ।
ਹੇ ਮਹਾਰਾਜ, ਮਨ ਵੀ ਅਸੀਂ ਆਪ ਦੀ ਆਗਿਆ ਚ ਅਰਪਿਆ ਹੈ, ਤਨ ਵੀ ਆਪ ਦੀ ਸੇਵਾ ਚ ਅਰਪਿਆ ਹੈ, ਜੀਵੜਾ ਜ਼ਿੰਦਗੀ ਵੀ ਆਪ ਦੇ ਪਾਸ ਹੀ ਅਰਪੀ ਹੋਈ ਹੈ।
ਜਿਉ ਭਾਵੈ ਤਿਉ ਰਖੋ ਅਰਦਾਸ।
ਸਾਡੀ ਅਰਦਾਸ ਹੈ ਮਹਾਰਾਜ, ਜਿਵੇਂ ਭਾਵੇ ਸਾਨੂੰ ਰੱਖ ਲਓ ਕਿਰਪਾ ਕਰਕੇ।
ਸਚ ਜਿਹਵਾ ਹਰ ਰਸਨ ਰਸਾਈ।
ਜਿਨ੍ਹਾਂ ਦੇ ਜ਼ਬਾਨ ਤੇ ਸੱਚਾ ਨਾਮ ਵਸਿਆ ਹੋਇਆ ਹੈ, ਹਰੀ ਦੇ ਰਸ ਵਿੱਚ ਇਹਨਾਂ ਰਸਨਾ ਵੀ ਰਸਾ ਲਈ ਹੈ, ਰਸ ਵੀ ਲੈਂਦੇ ਤੇ ਜ਼ਬਾਨ ਨਾਲ ਉਚਾਰਦੇ ਵੀ ਹੈ। ਸੱਚ ਜਿਹਬਾ
ਸਚ ਜਿਹਵਾ ਹਰ ਰਸਨ ਰਸਾਈ।
ਹਰੀ ਦੇ ਰਸ ਦੇ ਵਿੱਚ ਰਸਨਾ ਵੀ ਰਸਾਈ ਹੋਈ ਹੈ ਤੇ ਸੱਚ ਬੋਲਦੇ ਆ ਜ਼ਬਾਨ ਕਰਕੇ, ਉਹਨਾਂ ਦੇ ਪ੍ਰਭੂ ਜੀ ਬਸੇ ਸਾਧ ਕੀ ਰਸਨਾ। ਸੱਚ ਜਿਹਬਾ ਸੱਚੀ ਹੈ ਉਹਨਾਂ ਦੀ ਜ਼ਬਾਨ, ਜਿਨ੍ਹਾਂ ਨੇ ਹਰੀ ਦੇ ਰਸ ਰਸਾਂ ਰਸ ਵਿੱਚ ਰਸਨਾ ਰਸਾਉਣਾ ਕੀਤੀ ਹੈ। ਰਸਨ ਪ੍ਰੀਤ ਰੂਪੀ ਜ਼ਬਾਨ ਜਿਹੜੀ ਹੈ ਅੰਤःਕਰਨ ਦੇ ਅੰਦਰ ਇਹ ਇਸ ਰਸਨਾ ਨੂੰ ਵੀ ਰਸਾਇਆ ਹੈ ਤੇ ਜ਼ਬਾਨ ਕਰਕੇ ਵੀ ਸੱਚੇ ਨਾਮ ਨੂੰ ਉਚਾਰਦੇ ਹਨਗੇ। ਸੱਚ ਜਿਹਬਾ ਸੱਚੀ ਹੈ ਉਹਨਾਂ ਦੀ ਜ਼ਬਾਨ, ਜੋ ਬੋਲਦੇ ਆ ਪੂਰਾ ਹੋ ਜਾਂਦਾ ਹੈ। ਜਿਨ੍ਹਾਂ ਨੇ ਹੋਰਨਾਂ ਰਸਾਂ 'ਚ ਚਿੱਤ ਦੀ ਬਿਰਤੀ ਨੂੰ ਨਹੀਂ ਰਸਾਇਆ, ਨਾਮ ਰਸ ਵਿੱਚ ਜਿਨ੍ਹਾਂ ਰਸਾਈ ਹੈ ਰਸਨਾ।
ਗੁਰਮਤਿ ਛੂਟਸ ਪ੍ਰਭ ਸਰਣਾਈ।
ਗੁਰਮਤਿ ਦੁਆਰਾ ਗੁਰਮੁਖ
ਗੁਰਮਤਿ ਛੂਟਸ ਪ੍ਰਭ ਸਰਣਾਈ।
ਗੁਰਮਤਿ ਨੂੰ ਧਾਰਨ ਕਰਕੇ ਜੋ ਵਾਹਿਗੁਰੂ ਦੀ ਸ਼ਰਨ ਪਏ ਹੈ, ਉਹ ਛੁੱਟ ਜਾਂਦੇ, ਮੁਕਤ ਹੋ ਜਾਂਦੇ ਹਨ।
ਕਰਮ ਧਰਮ ਪ੍ਰਭ ਮੇਰਾ ਕੀਏ।
ਇਹ ਭਾਈ ਭਾਵੇਂ ਕਰਮ ਵੀ ਮਹਾਰਾਜ ਨੇ, ਜਿਵੇਂ ਪੂਰਬ ਮੀਮਾਂਸਾ ਸ਼ਾਸਤਰ 'ਚ ਕਰਮਾਂ ਦਾ ਕਥਨ ਆਉਂਦਾ, ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਨਖਿੱਧ ਆਦਿ ਕਰਮ ਮੰਨੇ ਹਨ। ਉਹ ਮੇਰੇ ਪ੍ਰਭੂ ਨੇ ਸਕਾਮੀਆਂ ਪੁਰਖਾਂ ਦੇ ਕਰਨ ਵਾਲੇ ਜਿਹੜੇ ਜੁਜਰ ਵੇਦ ਆਦਿ ਕਰਨ, ਜੱਗ ਆਦਿਕਾਂ ਦੀ ਜਿਹੜੀ ਕਿਰਿਆ ਹੈ, ਨਿਤ ਕਰਮ ਜਿਹੜਾ ਹੈ ਹਰ ਰੋਜ਼ ਇਸ਼ਨਾਨ ਪਾਨ ਕਰਨਾ, ਨਿਮਿਤ ਜੋ ਕਿਸੇ ਵਿਆਹ ਆਦਿਕਾਂ ਨੂੰ ਕਰਨ ਲੈ ਕੇ, ਨਿਮਿਤ ਨੂੰ ਲੈ ਕੇ ਕਾਮਨਾ ਪੂਰੀ ਕਰਨ ਵਾਸਤੇ ਨਿਤ ਨਿਮਿਤ ਪ੍ਰਾਸ਼ਚਿਤ ਪਾਪਾਂ ਦੀ ਨਿਵਰਤੀ ਵਾਸਤੇ ਕਰਨਾ, ਕਾਮਕ ਪੁੱਤਰ ਆਦਿਕਾਂ ਦੀ ਇੱਛਾ ਵਾਸਤੇ ਕੋਈ ਕੰਮ ਕਰਨਾ ਇਤਿਆਦਿਕ ਤੇ ਨਿਖਿੱਧ ਬ੍ਰਹਮ ਹੱਤਿਆ ਆਦਿ ਕਰਨੀ, ਇਹ ਪੰਜ ਪ੍ਰਕਾਰ ਦੇ ਕਰਮ ਮੰਨੇ ਹਨ।
ਕਰਮ ਧਰਮ ਪ੍ਰਭ ਮੇਰਾ ਕੀਏ।
ਮੇਰੇ ਪ੍ਰਭੂ ਨੇ ਇਹ ਪ੍ਰਵਿਰਤ ਕੀਤੇ ਉਸ ਪਰਮੇਸ਼ਰ ਨੇ ਉਂਝ ਤਾਂ,
ਨਾਮ ਵਡਾਈ ਸਿਰ ਕਰਮਾ ਕੀਏ।
ਪਰ ਭਾਈ ਜਿੰਨੇ ਕਰਮ ਹੈ ਨਾ ਸਾਰੇ ਉਪਾਸਨਾ ਮਾਨਸਿਕ ਕਰਮ, ਇਹ ਨਾਮ ਦੀ ਵਡਿਆਈ ਸਾਰਿਆਂ ਕਰਮਾਂ ਦੀ ਸਿਰੋਮਣੀ ਬਣਾਈ ਹੈ ਮਹਾਰਾਜ। ਜੋ ਨਾਮ ਨੂੰ ਕਮਾਉਂਦਾ ਉਹਦੇ ਬਰਾਬਰ ਕੋਈ ਕਰਮ ਕਾਂਡ ਵਾਲਾ ਨਹੀਂ ਹੋ ਸਕਦਾ। ਕਰਮਾਂ ਚੋਂ ਉਹ ਸਾਰੇ ਕਰਮਾਂ ਤੋਂ ਸਿਰੇ ਹੋ ਗਏ, ਮੁਕਤ ਹੋ ਗਏ ਹਨ ਮਹਾਰਾਜ ਨੇ ਕਰਤੇ।
ਸਤਿਗੁਰ ਕੈ ਵਸ ਚਾਰ ਪਦਾਰਥ।
ਦੇਖੋ ਸਤਿਗੁਰਾਂ ਦੇ ਵਾਸੀ ਧਰਮ ਅਰਥ ਕਾਮ ਮੋਖ ਪਦਾਰਥ ਚਾਰੇ ਹਨ,
ਤੀਨ ਸਮਾਏ ਏਕ ਕਿਰਤਾਰਥ।
ਜਿਨ੍ਹਾਂ ਦੇ ਧਰਮ ਤੇ ਅਰਥ ਤੇ ਕਾਮ ਤਿੰਨਾਂ ਦੀ ਜਿਹੜੀ ਹੰਗਤਾ ਸੀ ਇਹ ਸਮਾ ਗਈ ਹੈ, ਉਹਨਾਂ ਨੂੰ ਇੱਕ ਕਰਤਾਰਥ ਮੋਖ ਪ੍ਰਾਪਤ ਹੋ ਗਈ ਹੈ। ਜਾਂ ਤਿੰਨੇ ਗੁਣ ਜਿਨ੍ਹਾਂ ਦੇ ਸਮਾ ਗਏ ਹੈ, ਰਾਜਸੀ ਤਾਮਸੀ ਸਾਂਤਕੀ, ਉਹਨਾਂ ਨੂੰ ਇੱਕ ਕਰਤਾਰਥ ਕਲਿਆਣ ਦੀ ਪ੍ਰਾਪਤੀ ਹੋਈ, ਕੈਵਲ ਮੋਖ ਦੀ ਪ੍ਰਾਪਤੀ ਹੋਈ ਹੈ। ਤਿੰਨ ਪ੍ਰਕਾਰ ਦੀ ਵਾਸਨਾ ਜਿਨ੍ਹਾਂ ਦੀ ਸਮਾ ਗਈ ਹੈ, ਸੁਤਵਿ ਲੋਕ ਈਖਣਾ ਤੀਨੀ, ਉਹ ਇੱਕ ਪਰਮੇਸ਼ਰ ਨੂੰ ਪਾ ਕੇ ਕਿਰਤ ਕਿਰਤ ਹੋ ਗਏ ਹੈ, ਨਿਹਾਲ ਹੋ ਗਏ ਹੈ। ਹੋਰਨਾਂ ਵੀ ਉਹ ਕਰਤਾਰਥ ਕਰਦੇ ਹਨ। ਤੀਨ ਸਮਾਏ, ਤਿੰਨੇ ਜਾਗਰ ਸੁਪਨ ਸੁਖੋਪਤ ਅਵਸਥਾ ਦਾ ਮਾਨ ਸਮਾ ਗਿਆ ਹੈ। ਤਿੰਨੇ ਪਰਾਗ ਬਿਸ ਤੈਜਸ ਜੀਵ ਪੁਣਾ ਅਤੇ ਹਿਰਨ ਗਰਭ ਅਬਿਆਕਿਰਤ ਤੇ ਵਿਰਾਟ ਆਦਿਕ, ਇਹਨਾਂ ਦੀ ਤਿੰਨਾਂ ਦੀ ਉਪਾਸਨਾ ਵੱਲੋਂ ਵੀ ਸਮਾ ਗਏ ਹਨ।
ਏਕ ਕਿਰਤਾਰਥ।
ਇੱਕੋ ਹੀ ਕਿਰਤ ਕਿਰਤ ਹੋ ਗਏ। ਬ੍ਰਹਮਾ ਵਿਸ਼ਨੂੰ ਸ਼ਿਵ ਜੀ ਦੀ ਉਪਾਸਨਾ ਵੱਲੋਂ ਵੀ ਉਹਨਾਂ ਦਾ ਚਿੱਤ ਸਮਾਈ ਕਰ ਗਿਆ ਹੈ। ਇੱਕ ਕਿਰਤ ਕਿਰਤ ਹੋ ਗਏ, ਪਰਮੇਸ਼ਰ ਨੂੰ ਪਾ ਕੇ ਨਿਹਾਲ ਹੋ ਗਏ ਹਨ।
ਸਤਿਗੁਰ ਦੀਏ ਮੁਕਤ ਧਿਆਨਾ।
ਇਹ ਸਤਿਗੁਰੂ ਸਾਹਿਬ ਨੇ ਉਹਨਾਂ ਨੂੰ ਇਹ ਪਦਾਰਥ ਦਿੱਤੇ ਹੈ ਮੁਕਤ ਧਿਆਨਾ। ਉਹਨਾਂ ਦਾ ਪਰਮੇਸ਼ਰ ਦਾ ਧਿਆਨ ਲੱਗਾ ਹੋਇਆ, ਇਸ ਕਰਕੇ ਉਹ ਮੁਕਤ ਹਨ। ਉਹਨਾਂ ਦਾ ਧਿਆਨ ਮੁਕਤੀ ਵੱਲ ਹੀ ਹੈ। ਸਤਿਗੁਰਾਂ ਦਿੱਤੇ ਤਾਂ ਹੈ ਪਦਾਰਥ, ਪਰ ਹੋਰ ਪਾਸੇ ਧਿਆਨ ਹੀ ਨਹੀਂ ਕਰਦੇ। ਜਿਨ੍ਹਾਂ ਨੂੰ ਧਿਆਉਣਾ ਕੀਤਾ ਉਹ ਮੁਕਤ ਪੁਰਖ ਹਨ।
ਹਰ ਪਦ ਚੀਨ ਭਏ ਪਰਧਾਨਾ।
ਉਹ ਹਰੀ ਦੀ ਪਦਵੀ ਨੂੰ ਜਾਣ ਕਰਕੇ ਪ੍ਰਧਾਨ ਮੁਖੀ ਹੋ ਗਏ ਸਾਰੇ ਸੰਸਾਰ ਤੋਂ।
ਮਨ ਤਨ ਸੀਤਲ ਗੁਰ ਬੂਝ ਬੁਝਾਈ।
ਉਹਨਾਂ ਦਾ ਮਨ ਵੀ ਸੀਤਲ ਠੰਡਾ ਹੋ ਗਿਆ, ਤਨ ਵੀ ਸੀਤਲ ਸ਼ਾਂਤ ਹੋ ਗਿਆ ਵਿਸ਼ਿਆਂ ਵੱਲੋਂ। ਜਿਨ੍ਹਾਂ ਨੂੰ ਬੂਝ ਸਿੱਖਿਆ ਗੁਰੂ ਸਾਹਿਬ ਨੂੰ ਬੁਝਾ ਦਿੱਤੀ, ਸਮਝਾ ਦਿੱਤੀ ਹੈ।
ਪ੍ਰਭ ਨਿਵਾਜੇ
ਕਾਕਾ ਇੱਧਰ ਪੋਥੀਆਂ ਦੇ ਵਿੱਚ ਨਾ ਜਾ, ਇਸ ਪਾਸੇ।
ਪ੍ਰਭ ਨਿਵਾਜੇ ਕਿਨ ਕੀਮਤ ਪਾਈ।
ਜਿਨ੍ਹਾਂ ਨੂੰ ਪ੍ਰਭੂ ਅਕਾਲ ਪੁਰਖ ਨਵਾਜੇ ਵਡਿਆਇਆ ਹੈ, ਉਹਨਾਂ ਦੀ ਕੀਮਤ ਕਿਸ ਪੁਰਸ਼ ਨੇ ਪਾਉਣਾ ਕੀਤੀ ਕੋਈ ਨਹੀਂ ਪਾ ਸਕਦਾ।
ਕਹੋ ਨਾਨਕ ਗੁਰ ਬੂਝ ਬੁਝਾਈ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਗੁਰੂ ਸਾਹਿਬ ਨੂੰ ਬੂਝ ਸਿੱਖਿਆ, ਇਹ ਬੁਝਾਈ ਸਮਝਾਉਣਾ ਕੀਤੀ ਹੈ।
ਨਾਮ ਬਿਨਾ ਗਤ ਕਿਨੈ ਨਾ ਪਾਈ।
ਹੇ ਭਾਈ, ਮਹਾਰਾਜ ਨਾਮ ਤੋਂ ਬਿਨਾਂ ਕਿਸੇ ਨੇ ਵੀ ਮੁਕਤੀ ਨਹੀਂ ਪਾਈ। ਜੇ ਕੋਈ ਕਲਿਆਣ ਚਾਹੁੰਦਾ ਤਾਂ ਮਹਾਰਾਜ ਦੇ ਅੰਮ੍ਰਿਤ ਨਾਮ ਨੂੰ ਪ੍ਰਾਪਤ ਕਰੇ, ਫਿਰ ਮੁਕਤੀ ਪ੍ਰਾਪਤ ਹੋਵੇਗੀ।
ਕਹੋ ਨਾਨਕ ਗੁਰ ਬੂਝ ਬੁਝਾਈ, ਨਾਮ ਬਿਨਾ ਗਤ ਕਿਨੈ ਨਾ ਪਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਪ੍ਰਭਾਤੀ ਮਹੱਲਾ ਪਹਿਲਾ। ਇਕ ਧੁਰ ਬਖਸ਼ ਲਈ ਗੁਰ ਪੂਰੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਪ੍ਰਭਾਤੀ ਦੇ ਵਿੱਚ ਅੰਦਰ ਅਸ਼ਟਪਦੀਆਂ ਉਚਾਰਨ ਕਰਦੇ ਹਨ। ਕੱਲ੍ਹ ਰਾਤ ਦੀਆਂ ਅਸ਼ਟਪਦੀਆਂ ਵਿੱਚ ਜਿਨ੍ਹਾਂ ਜੀਆਂ ਦੇ ਅੰਦਰ ਹੰਕਾਰ ਸੀ ਉਹਨਾਂ ਦਾ ਭੁੱਲਣਾ ਮਹਾਰਾਜ ਸਾਹਿਬ ਨੇ ਦੱਸਿਆ, ਉਹਨਾਂ ਨੂੰ ਔਗਣਾਂ ਵਿੱਚ ਪੈਣਾ ਦੱਸਿਆ ਅਤੇ ਅਕਾਲ ਪੁਰਖ ਆਪ ਭੁੱਲਣ ਤੋਂ ਰਹਿਤ ਦੱਸਿਆ ਹੈ। ਬਾਕੀ ਭਾਵੇਂ ਕਿੱਡੇ ਸਮਰੱਥ ਸੀ ਉਹ ਭੁੱਲ ਵਿੱਚ ਪੈ ਗਏ ਸਨ। ਇਹ ਮਹਾਰਾਜ ਨੂੰ ਉਹਨਾਂ ਦੇ ਬੜੇ ਬੜੇ ਪੁਰਾਣਕ ਪ੍ਰਕਰਨ ਸੀ ਜਿਹੜੇ ਉਹਨਾਂ ਨੂੰ ਇੱਕ ਇੱਕ ਤੁਕ ਵਿੱਚ, ਦੋ ਦੋ ਤੁਕਾਂ ਵਿੱਚ ਉਚਾਰਨ ਕਰਕੇ ਉਹਨਾਂ ਦੀ ਉਗਾਹੀ ਦਿੱਤੀ ਹੈ ਕਿ ਇਸ ਪ੍ਰਕਾਰ ਦਾ ਹਰੇਕ ਪ੍ਰਕਾਰ ਦਾ ਹੰਕਾਰ ਦੁਨੀਆ ਦੇ ਅੰਦਰ ਬਣਿਆ ਹੋਇਆ ਹੈ, ਉਸ ਅਭਿਮਾਨ 'ਚ ਪੈ ਕੇ ਸਾਰੇ ਲੋਕ ਦੁਖੀ ਹੋ ਰਹੇ ਹੈ। ਇਹ ਪ੍ਰਕਰਨ ਕਹਿ ਕੇ ਮਹਾਰਾਜ ਜੀ ਨੇ ਪਰਮੇਸ਼ਰ ਦੇ ਨਾਮ ਦਾ ਕਹਿਣਾ ਤੇ ਸੁਣਨਾ, ਹਿਰਦੇ 'ਚ ਆਸਰਾ ਲੈਣਾ ਕਰੋ। ਇਸ ਪ੍ਰਕਾਰ ਦੇ ਬਚਨਾਂ ਦੁਆਰਾ ਅਸ਼ਟਪਦੀਆਂ ਪਿਛਲੀਆਂ ਹਜ਼ੂਰ ਨੇ ਛੇ ਉਚਾਰਨ ਕੀਤੀਆਂ, ਹੁਣ ਸੱਤਵੀਂ ਅਸ਼ਟਪਦੀ ਉਚਾਰਦੇ ਹੋਏ ਫਰਮਾਉਂਦੇ ਹਨ।
ਪ੍ਰਭਾਤੀ ਮਹੱਲਾ ਪਹਿਲਾ। ਇਕ ਧੁਰ ਬਖਸ਼ ਲਈ ਗੁਰ ਪੂਰੈ।
ਇਕਨਾਂ ਨੂੰ ਧੁਰੋਂ ਆਦਿ ਤੋਂ ਬਖਸ਼ ਲਿਆ ਹੈ ਪੂਰਨ ਸਤਿਗੁਰਾਂ ਨੇ।
ਸੱਚੀ ਬਣਤ ਬਣਾਈ।
ਉਹਨਾਂ ਦੇ ਅੰਦਰ ਸੱਚੀ ਭਗਤੀ ਦੀ ਬਣਾਵਟ ਮਹਾਰਾਜ ਨੇ ਬਣਾ ਦਿੱਤੀ ਹੈ, ਸੱਚੀ ਸਰਧਾ ਦੀ ਬਣਾਵਟ ਬਣਾ ਦਿੱਤੀ ਹੈ, ਸੱਚੀ ਉਹਨਾਂ ਦੇ ਅੰਦਰ ਭਾਵਨਾ ਦੀ ਬਣਾਵਟ ਐਸੀ ਬਣਾ ਦਿੱਤੀ ਹੈ, ਉਹ ਸੱਚੀ ਆਪਦੀ ਭਗਤੀ ਦੀ ਨਿਮਰਤਾ ਦੀ ਐਸੀ ਸੁੰਦਰ ਬਣਾਵਟ ਸਾਧਨਾ ਦੀ ਬਣਾ ਦਿੱਤੀ ਹੈ।
ਹਰ ਰੰਗ ਰਾਤੇ ਸਦਾ ਰੰਗ ਸਾਚਾ।
ਉਹ ਸਾਧ ਸੰਗਤ ਜੀ ਹਰੀ ਦੇ ਪ੍ਰੇਮ 'ਚ ਰਤੇ ਹੋਏ ਹਨ, ਸਦਾ ਉਹਨਾਂ ਦੇ ਮਨ ਨੂੰ ਸੱਚਾ ਆਤਮਾਨੰਦ ਦਾ ਰੰਗ ਚੜ੍ਹ ਗਿਆ ਹੈ।
ਦੁਖ ਬਿਸਰੇ ਪਤ ਪਾਈ।
ਉਹਨਾਂ ਦੇ ਦੁੱਖ ਸਾਰੇ ਵਿਸਰਜਨ ਹੋ ਗਏ, ਵਿਦਿਆ ਹੋ ਗਏ ਹਨ, ਦੁੱਖ ਵੀ ਭੁੱਲ ਗਏ ਉਹਨਾਂ ਨੇ, ਪਰਮੇਸ਼ਰ ਦੀ ਪ੍ਰਾਪਤੀ ਵੀ ਕਰ ਲਈ ਹੈ ਤੇ ਪ੍ਰਤਿਸ਼ਠਾ ਵੀ ਪਾ ਲਈ ਹੈ ਉਹਨਾਂ ਨੇ।
ਝੂਠੀ ਦੁਰਮਤ ਕੀ ਚਤਰਾਈ।
ਜਿਹੜੇ ਖੋਟੇ ਮੱਤ ਵਿੱਚ ਲੱਗੇ ਹੋਏ ਲੋਕ ਹੈ, ਦੁਰਮਤੀਆਂ ਦੀ ਚਤਰਾਈ ਵੀ ਝੂਠੀ ਹੈ।
ਬਿਨਸਤ ਬਾਰ ਨਾ ਲਾਗੈ ਕਾਈ।
ਉਸ ਦੇਹਾਂ ਦੇ ਉਹਨਾਂ ਚਤਰਾਈਆਂ ਦੇ ਨਾਂ ਸੁਣਦਿਆਂ ਢੇਰ ਨਹੀਂ ਲੱਗਦੀ ਕਾਈ, ਥੋੜੇ ਮਾਤਰ ਵੀ, ਜਰਾ ਮਾਤਰ ਵੀ।
ਰਹਾਉ। ਮਨਮੁਖ ਕੋ ਦੁਖ ਦਰਦ ਵਿਆਪਸ।
ਜਿਹੜੇ ਮਨਮੁਖ ਲੋਕ ਹਨ ਉਹਨਾਂ ਨੂੰ ਦੁੱਖ ਜੰਮਣ ਮਰਨ ਦਾ, ਵਿਦਿਆ ਦੀਆਂ ਦਰਦਾਂ ਪੀੜਾਂ ਲੱਗੀਆਂ ਹੀ ਰਹਿੰਦੀਆਂ ਹਨ।
ਮਨਮੁਖ ਦੁੱਖ ਨਾ ਜਾਈ।
ਇਹ ਮਨਮੁਖਤਾ ਕਰਕੇ ਦੁੱਖ ਹੈ ਸਾਰਾ, ਉਹ ਅਗਿਆਨ ਕਰਕੇ ਉਹ ਦੁੱਖ ਜਾਂਦਾ ਨਹੀਂ ਮਨਮੁਖਾਂ ਦਾ।
ਸੁਖ ਦੁਖ ਦਾਤਾ ਗੁਰਮੁਖ ਜਾਤਾ।
ਸੁੱਖਾਂ ਦੇ ਦੇਣ ਵਾਲਾ, ਦੁੱਖਾਂ ਦੇ ਮੰਦ ਕਰਮਾਂ ਕਰਕੇ ਦੁੱਖ ਦੀ ਪ੍ਰਾਪਤੀ ਹੁੰਦੀ ਹੈ, ਉੱਤਮ ਕਰਮਾਂ ਕਰਕੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਸੁੱਖਾਂ ਤੋਂ ਦਾ ਦੁੱਖਾਂ ਦਾ ਦਾਤਾ ਪਰਮੇਸ਼ਵਰੀ ਹੈ। ਆਤਮਨੰਦ ਸੁੱਖ ਦੀ ਦਾਤ ਦੇਣ ਵਾਲਾ, ਦੁੱਖਾਂ ਦੀ ਨਿਵਰਤੀ ਦੀ ਦਾਤ ਦੇਣ ਵਾਲਾ ਪਰਮੇਸ਼ਰ ਹੈ ਇੱਕ।
ਗੁਰਮੁਖ ਜਾਤਾ।
ਇਹ ਗੁਰਮੁਖਾਂ ਨੂੰ ਜਾਣਿਆ ਹੈ। ਦੁੱਖ ਸੁੱਖ ਪਿਆਰੇ ਤੁਧ ਧਿਆਈ, ਇਹ ਸਮਤ ਗੁਰੂ ਤੇ ਪਾਈ।
ਮੇਲ ਲਏ ਸਰਣਾਈ।
ਉਹਨਾਂ ਨੂੰ ਸ਼ਰਨ ਪਏ ਜਾਣ ਕੇ ਸੱਚੇ ਪਾਤਸ਼ਾਹ ਮੇਲ ਲੈਂਦੇ ਹਨ।
ਮਨਮੁਖ ਤੇ ਅਬ ਭਗਤ ਨਾ ਹੋਵਸ।
ਜਿਹੜੇ ਮਨਮੁਖ ਲੋਕ ਹਨ, ਉਹਨਾਂ ਤੋਂ ਦਿਲ ਨਾਲ ਭਗਤੀ ਨਹੀਂ ਹੋ ਸਕਦੀ, ਰਿਦਾ ਨਹੀਂ ਉਹਨਾਂ ਨਾਲ ਜੁੜਦਾ ਮਹਾਰਾਜ ਵਿੱਚ। ਉਤੋਂ ਭਾਵੇਂ ਕਿੰਨਾ ਗਾਉਣਾ ਵਜਾਉਣਾ ਕਰਦੇ ਹਨ, ਦਿਲ ਮਨ ਦਾ ਜਿਹੜਾ ਜੋੜਨਾ ਹੈ ਲਿਵ ਲਾ ਕੇ ਭਗਤੀ ਹਿਰਦਿਓਂ ਨਹੀਂ ਹੋ ਸਕਦੀ ਹੈ।
ਹਉਮੈ ਪਚਹਿ ਦੀਵਾਨੇ।
ਇਸ ਕਰਕੇ ਐਡੇ ਦੀਵਾਨੇ ਕਮਲੇ ਹੋਏ ਹੈ, ਹਉਮੈ ਵਿੱਚ ਹੀ ਪਚਿਆ ਸੜਦੇ ਰਹਿੰਦੇ ਹਨ।
ਇਹੋ ਮਨੁਆ ਖਿਨ ਇਹੋ ਮਨੁਆ ਖਿਨ ਊਬ ਪਿਆਲੀ।
ਇਹ ਜਿਹੜਾ ਮਨ ਹੈ,
ਇਹੋ ਮਨੁਆ ਖਿਨ ਊਬ ਪਿਆਲੀ।
ਇਹ ਖਿਨ ਕਾਲ ਦੇ ਵਿੱਚ ਆਕਾਸ਼ ਵਿੱਚ ਉੱਡ ਕੇ ਸਵਰਗ ਦੇ ਸੁੱਖਾਂ ਦੀ ਇੱਛਾ ਕਰ ਲੈਂਦਾ ਹੈ। ਉਹਨਾਂ ਦੇ ਨਾਸ ਹੋਣ ਤੋਂ ਫੇਰ ਜਿਵੇਂ ਬੱਟਾ ਪਹਾੜ ਤੋਂ ਥੱਲੇ ਰੋੜ ਦੀਦਾ ਹੈ, ਐ ਪਤਾਲ ਨਰਕ ਆਦਿਕਾਂ ਟੇਢੀਆਂ ਜੂਨਾਂ ਨੂੰ ਜਾ ਪ੍ਰਾਪਤ ਹੁੰਦਾ ਹੈ। ਮਨ ਚੜ੍ਹਾਅ ਦੇ ਨਾਲ ਕਦੇ ਉਹ ਆਕਾਸ਼ ਆਕਾਸ਼ ਦੀ ਨਿਆਈਂ ਵੱਡਾ ਦੇਵਤਾ ਬਣ ਪੈਂਦਾ ਹੈ। ਸੰਕਲਪਾਂ ਨਾਲ ਹੀ ਕਦੋਂ ਕਦੇ ਜਦੋਂ ਆਪਦੇ ਝੋਰਿਆਂ 'ਚ ਆਉਂਦਾ ਉਦੋਂ ਪਤਾਲ 'ਚ ਡਿੱਗ ਪੈਂਦਾ ਹੈ। ਕਦੇ ਸਵਰਗ ਆਦਿਕਾਂ ਦੇ ਪਦਾਰਥਾਂ ਦੀ ਇੱਛਾ ਕਰਦਾ ਚੜ੍ਹ ਜਾਂਦਾ ਹੈ ਅਤੇ ਕਦੇ ਪਤਾਲ ਆਦਿਕਾਂ ਸ਼ੇਸ਼ ਨਾਗ ਦੀਆਂ ਮਣੀਆਂ ਦੀ ਲੋੜ ਰੱਖਦਾ ਹੈ।
ਜਬ ਲਗ ਸ਼ਬਦ ਨਾ ਜਾਣੇ।
ਇਹ ਮਨ ਉਤਰਾਅ ਚੜ੍ਹਾਅ 'ਚ ਉਹਨਾਂ 'ਚ ਰਹਿੰਦਾ, ਚੜ੍ਹਦਾ ਅਤੇ ਉਤਰਦਾ। ਖੁਸ਼ੀ 'ਚ ਕਦੇ ਆ ਕੇ ਮਨ ਆਕਾਸ਼ਚਾਰੀ ਵਿਚਰਨ ਲੱਗ ਜਾਂਦਾ ਹੈ ਅਤੇ ਜਦੋਂ ਗਮੀ ਆਉਂਦੀ ਉਸ ਵੇਲੇ ਪਤਾਲ 'ਚ ਥੱਲੇ ਹੀ ਡਿੱਗ ਪੈਂਦਾ, ਨਰਕ ਜਿਵੇਂ ਪਿਆ ਹੁੰਦਾ ਹੈ।
ਜਬ ਲਗ ਸ਼ਬਦ ਨਾ ਜਾਣੇ।
ਜਿੰਨਾ ਚਿਰ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰੀ ਨਹੀਂ ਅਤੇ ਸ਼ਬਦ ਬ੍ਰਹਮ ਨੂੰ ਨਹੀਂ ਜਾਣਿਆ, ਓਨਾ ਚਿਰ ਮਨ ਦੇ ਅੰਦਰ ਇਸੇ ਪ੍ਰਕਾਰ ਉਹ ਪਿਆਲੀ ਤੁਰਿਆ ਰਹਿੰਦਾ ਹੈ। ਕਦੇ ਵੀ ਲੋਭੀ ਜੀੜਾ ਥਿਰ ਨਾ ਰਹੇ ਤਾਂ ਚਾਰੇ ਕੁੰਡਾਂ ਭਾਲੇ ਪਦਾਰਥ ਭਾਲਦਾ ਰਹਿੰਦਾ ਹੈ।
ਜਬ ਲਗ ਸ਼ਬਦ ਨਾ ਜਾਣੇ।
ਜਿੰਨਾ ਚਿਰ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਨੂੰ ਨਹੀਂ ਜੀਤ ਕੀਤਾ ਹੈ, ਜਾਣਿਆ ਨਹੀਂ ਹੈ।
ਭੂਖ ਪਿਆਸਾ ਜਗ ਭਇਆ।
ਸਾਰਾ ਜਗਤ ਸਾਧ ਸੰਗਤ ਜੀ ਪਦਾਰਥਾਂ ਦੀ ਆਸਾ ਕਰਕੇ ਭੁੱਖਾ ਹੋ ਰਿਹਾ ਹੈ, ਰਸਾਂ ਕਸਾਂ ਤ੍ਰਿਸ਼ਨਾ ਕਰਕੇ ਤਿਹਾਇਆ ਹੋ ਰਿਹਾ
ਤਿਪਤ ਨਹੀਂ ਬਿਨ ਸਤਿਗੁਰ ਪਾਏ।
ਬਿਨਾਂ ਸਤਿਗੁਰੂ ਸੱਚੇ ਪਾਤਸ਼ਾਹ ਤੋਂ ਪ੍ਰਾਪਤੀ ਤੋਂ ਬਿਨਾਂ ਰੱਜ ਨਹੀਂ ਆ ਸਕਦਾ, ਤ੍ਰਿਪਤੀ ਨਹੀਂ ਆ ਸਕਦੀ, ਭਾਵੇਂ ਲੱਖਾਂ ਕਰੋੜਾਂ ਦਾ ਮਾਲਕ ਹੋਵੇ।
ਸਹਜੈ ਸਹਜ ਮਿਲੈ ਸੁਖ ਪਾਈਐ।
ਸਹਿਜੇ ਗਿਆਨ ਕਰਕੇ ਸਹਿ ਸਰੂਪ ਜਿਨ੍ਹਾਂ ਨੂੰ ਮਿਲ ਜਾਂਦਾ ਹੈ, ਉਹ ਸੁਖ ਸਰੂਪ ਨੂੰ ਪਾਈਐ ਪਾਉਂਦੇ ਹਨ। ਸਹਿਜੈ ਸਹਿਜ
ਸਹਜੈ ਸਹਿਜ ਮਿਲੈ ਸੁਖ ਪਾਈਐ।
ਸਹਿਜ ਨਿਰਜਤਨੀ, ਸਹਿਜ ਅਵਸਥਾ ਜੇ ਮਿਲ ਜਾਵੇ, ਸਹਿਜੇ ਹੀ ਨਿਰਜਤਨ ਸਾਰਿਆਂ ਯਤਨਾਂ ਤੋਂ ਰਹਿਤ ਹੋ ਕੇ ਸਹਿਜ ਸ਼ਾਂਤੀ ਦੇ ਨਾਲ ਸਹਿਜ ਗਿਆਨ ਦੇ ਦਾਤੇ ਗਿਆਨੀ ਸਤਿਗੁਰੂ ਜੇ ਮਿਲ ਜਾਣ ਤਾਂ ਸੁਖ ਸਰੂਪ ਨੂੰ ਪਾਈਦਾ ਹੈ।
ਸੁਖ ਪਾਈਐ।
ਸਹਿਜੇ ਆਪਣੇ ਤੁੰਗ ਪਦ ਦੇ ਲੱਖ ਅਰਥ ਦੇ ਗਿਆਨ ਕਰਕੇ, ਸਹਿਜ ਤਤਪਦ ਦੇ ਲੱਖ ਅਰਥ ਗਿਆਨ ਕਰਕੇ ਸੁਖ ਸਰੂਪ ਨੂੰ ਪਾਈਦਾ ਹੈ।
ਸੁਖ ਪਾਏ। ਦਰਗਹਿ ਪੈਧਾ ਜਾਈ।
ਉਹ ਦਰਗਾਹ ਵਿੱਚ ਜਸ ਰੂਪੀ ਪੁਸ਼ਾਕ ਕਰਕੇ ਭਗਤ ਸਰਪਾਉ ਦਿਓ ਪ੍ਰਭੂ ਆਪਣੇ ਪ੍ਰਤਾਪ ਨਾਨਕ ਪ੍ਰਭ ਜਾਤਾ, ਇਉਂ ਜਸ ਰੂਪ ਪੁਸ਼ਾਕ ਕਰਕੇ ਪਹਿਨਾਇਆ ਜਾਂਦਾ ਹੈ।
ਦਰਗਹਿ ਦਾਨਾ ਬੀਨਾ ਇਕ ਆਪੇ।
ਅੱਗੇ ਦਰਗਾਹ ਵਿੱਚ ਦਾਨਾ ਸਾਰਿਆਂ ਦੇ ਕੰਮਾਂ ਨੂੰ ਗੁਪਤਾਂ ਨੂੰ ਦੇਖਣ ਵਾਲਾ, ਦਾਨਾ ਗਿਆਤਾ ਸਾਰੇ ਦਿਲਾਂ ਦੀ ਜਾਣਨ ਵਾਲਾ, ਆਪ ਹੀ ਗੁਪਤ ਕੰਮਾਂ ਨੂੰ ਵੇਖਣ ਵਾਲਾ, ਆਪ ਹੀ ਇੱਕ ਪਰਮੇਸ਼ਰ।
ਨਿਰਮਲ ਗੁਰ ਗੁਰ ਕੀ ਬਾਣੀ।
ਇਹ ਨਿਰਮਲ ਉਜਲ ਗੁਰੂ ਸਾਹਿਬ ਦੀ ਬਾਣੀ ਸਾਧ ਸੰਗਤ ਰੂਪੀ ਦਰਗਾਹ ਚੋਂ ਪ੍ਰਾਪਤ ਹੁੰਦੀ ਹੈ। ਜੋ ਦਰ ਅੰਦਰ ਗਏ ਜਗ੍ਹਾ ਅੰਤਾ ਕਰਨ ਦੀ, ਉਹਦੇ ਅੰਦਰ ਹੀ ਉਹ ਸੱਚਾ ਬੈਠਾ ਹੈ ਤੇ ਉਹ ਉਜਲ ਬਾਣੀ ਮਨ ਨੂੰ ਕਰਨ ਵਾਲੀ ਹੈ, ਤਾਂ ਮਨ ਦਾ ਮਿਲਾਪ ਹੁੰਦਾ ਉਸ ਦੇ ਨਾਲ।
ਆਪੇ ਸੁਰਤਾ ਸੱਚ ਵਿਚਾਰਸ।
ਆਪ ਹੀ ਸਾਧ ਸੰਗਤ ਜੀ ਸੁਰਤਾ ਗਿਆਤਾ ਹੈ, ਆਪ ਹੀ ਸੁਰਤਾ ਪਿਆਰ ਕਰਨ ਵਾਲਾ ਹੈ, ਸੱਚ ਦੀ ਵਿਚਾਰ ਕਰਨ ਵਾਲਾ ਸਰੋਤਾ ਵੀ ਆਪ ਹੈ, ਸੁਰਤਾ ਪੰਡਤ ਵੀ ਆਪ ਹੈ, ਤਤਵੇਤਾ ਸੱਚ ਦੀ ਵਿਚਾਰ ਕਰਨ ਵਾਲਾ।
ਆਪੇ ਬੂਝੈ ਪਦ ਨਿਰਬਾਣੀ।
ਆਪ ਹੀ ਗੁਰਾਂ ਦੁਆਰਾ ਨਿਰਵਾਣ ਪਦਵੀ ਜੋ ਬੰਧਨਾਂ ਤੋਂ ਰਹਿਤ ਪਦਵੀ ਹੈ, ਉਹਨੂੰ ਬੂਝੈ ਪ੍ਰਾਪਤ ਪੁੱਛਦਾ ਹੈ। ਆ ਆਪ ਹੀ ਆਪਣੇ ਨਿਰਵਾਣ ਪਦਵੀ ਨੂੰ ਬੂਝੈ ਸਮਝ ਲੈਂਦਾ ਹੈ।
ਜਲ ਜਲ ਤਰੰਗ ਅਗਨੀ ਪਵਨੈ ਫੁਨ।
ਵੇਖੋ ਇਹ ਜਲ ਜਿਹੜਾ ਪੈਦਾ ਕੀਤਾ ਹੈ ਅਤੇ ਜੇ ਤੋਂ ਜਿਵੇਂ ਜਲ ਤੋਂ ਲਹਿਰ ਉੱਠਦੀ ਹੁੰਦੀ ਹੈ, ਇਸ ਪ੍ਰਕਾਰ ਜਗਤ ਬਣਾਇਆ ਹੈ। ਅਗਨੀ ਅੱਗ ਦੇ ਜਿਵੇਂ ਚੰਗਿਆੜੇ ਹੁੰਦੇ, ਇਸ ਪ੍ਰਕਾਰ ਜਗਤ ਰਚਿਆ ਹੈ। ਪਵਨ ਫੁਨ ਜਿਵੇਂ ਪੌਣ ਦੇ ਬਾਬ ਰੋਲੇ ਹੁੰਦੇ, ਇਸ ਪ੍ਰਕਾਰ ਦੀ ਰਚਨਾ ਰਚੀ ਹੋਈ ਹੈ।
ਤ੍ਰੈ ਮਿਲ ਜਗਤ ਉਪਾਇਆ।
ਇਹ ਤਿੰਨਾਂ ਤੱਤਾਂ ਨੂੰ ਮਿਲਾ ਕਰਕੇ ਕਈ ਵਾਰੀ ਤਿੰਨਾਂ ਤੱਤਾਂ ਦੁਆਰਾ ਸ੍ਰਿਸ਼ਟੀ ਰਚੀ ਹੈ। ਆਕਾਸ਼ ਤੇ ਧਰਤੀ ਵਿੱਚ ਲੈ ਲੈਣੀ, ਇਹਨਾਂ ਨੂੰ ਤਿਹਾਂ ਨੂੰ ਮਿਲਾ ਕੇ ਜਗਤ ਨੂੰ ਪੈਦਾ ਕੀਤਾ ਹੈ। ਇਸੇ ਪ੍ਰਕਾਰ
ਜਲ ਤਰੰਗ ਅਗਨੀ ਪਵਨੈ ਫੁਨ।
ਅਤੇ ਜਲ ਜਿਹੜਾ ਤਰੰਗ ਲਹਿਰਾਂ ਉਠਾਉਣ ਵਾਲਾ ਸਤੋ ਗੁਣ, ਅਤੇ ਇਸੇ ਪ੍ਰਕਾਰ ਪੌਣ ਦੀ ਨਿਆਈਂ ਰਜੋ ਗੁਣ ਤੇ ਅਗਨੀ ਦੀ ਨਿਆਈਂ ਤਮੋ ਗੁਣ ਜਿਹੜਾ ਹੈ ਪੁਨ੍ਹਾ, ਇਹ ਤਿੰਨਾਂ ਗੁਣਾਂ ਨੂੰ ਮਿਲਾ ਕਰਕੇ ਜਗਤ ਪੈਦਾ ਕੀਤਾ, ਰਾਜਸੀ ਤਾਮਸੀ ਸਾਤਵਿਕੀ ਰੂਪ।
ਤ੍ਰੈ ਮਿਲ ਜਗਤ ਉਪਾਇਆ। ਐਸਾ ਬਲ
ਇਸੇ ਪ੍ਰਕਾਰ
ਜਲ ਤਰੰਗ ਅਗਨੀ ਪਵਨੈ ਫੁਨ।
ਜਲ ਚੋਂ ਸ਼ਾਂਤੀ ਲੈਣੀ ਅਤੇ ਤਰੰਗ ਮਨ ਦੇ ਜਿਹੜੇ ਫੁਰਨੇ ਉੱਠਦੇ ਆ ਸ਼ਾਂਤੀ ਨਾਲ ਰਿੱਧੀਆਂ ਸਿੱਧੀਆਂ ਆਦਿਕਾਂ ਦੇ, ਤੇ ਪੌਣ ਦੀ ਨਿਆਈ ਸਾਧ ਸੰਗਤ ਜੀ ਜਿਹੜਾ ਪਵਿੱਤਰ ਹੋਣਾ ਹੈ ਸਾਧਨ ਕਰਕੇ, ਅਗਨੀ ਦੀ ਨਿਆਈ ਜਿਹੜਾ ਤੇਜਸੀ ਪ੍ਰਕਾਸ਼ ਹੋਣਾ ਹੈ।
ਤ੍ਰੈ ਮਿਲ ਤ੍ਰੈ ਮਿਲ ਜਗਤ ਉਪਾਇਆ।
ਇਹ ਤਿੰਨੇ ਜਾਗਰ ਸੁਪਨ ਸੁਖੋਪਤ ਅਵਸਥਾ ਬਣਾ ਕੇ ਸਾਰੇ ਜਗਤ ਨੂੰ ਮਿਲਾ ਕਰਕੇ ਪੈਦਾ ਕੀਤਾ ਇਹਨਾਂ ਗੁਣਾਂ ਦੇ ਨਾਲ।
ਐਸਾ ਬਲ ਛਲ ਤਿਨ ਕਉ ਦੀਆ।
ਇਹੋ ਜਿਹਾ ਬਲ ਮਹਾਰਾਜ ਸਾਹਿਬ ਜੀ ਨੇ ਦਿੱਤਾ ਇਹਨਾਂ ਨੂੰ ਕਿ ਪਾਣੀ ਸਾਰਿਆਂ ਨੂੰ ਡੁਬੋ ਸਕਦਾ ਹੈ, ਅੱਗ ਸਾਰਿਆਂ ਨੂੰ ਸਾੜ ਸਕਦੀ ਹੈ, ਪੌਣ ਦੇਵਤਾ ਸਾਰਿਆਂ ਨੂੰ ਉਡਾ ਸਕਦਾ ਹੈ।
ਹੁਕਮੀ ਠਾਕ ਰਹਾਇਆ।
ਹੁਕਮ ਵਿੱਚ ਰੋਕ ਕੇ ਰੱਖਿਆ। ਇੱਕ ਵਾਰੀ ਇੰਦਰ ਦੀ ਸਭਾ ਲੱਗੀ ਹੋਈ ਸੀ, ਇੰਦਰ ਦੀ ਸਭਾ ਵਿੱਚ ਦਿਵ ਰੂਪ ਧਾਰ ਕੇ ਮਹਾਰਾਜ ਆ ਗਏ। ਉਪਨਿਸ਼ਦਾਂ 'ਚ ਇਹ ਪ੍ਰਸੰਗ ਆਉਂਦਾ ਹੈ, ਜਿਸ ਵੇਲੇ ਤੈਤਰੀ ਉਪਨਿਸ਼ਦ ਦਾ ਪ੍ਰਸੰਗ ਹੈ, ਉਸ ਵਕਤ ਜਿਸ ਵਕਤ ਦਿਵ ਰੂਪ ਧਾਰ ਕੇ ਆਏ, ਇੰਦਰ ਦੀ ਸਭਾ ਦੇਖ ਕੇ ਹੈਰਾਨ ਹੋ ਗਈ ਕਿ ਐਸਾ ਪ੍ਰਕਾਸ਼ ਵਾਲਾ ਸਰੂਪ ਇਹ ਕੌਣ ਹੈ। ਪਵਨ ਦੇਵਤਾ ਨੂੰ ਭੇਜਿਆ ਕਿ ਜਾ ਪਤਾ ਲਿਆ ਉਹ ਕੌਣ ਹੈ। ਉਸ ਵੇਲੇ ਅੰਤਰਜਾਮੀ ਦੇ ਪਾਸ ਪਵਨ ਦੇਵਤਾ ਆਇਆ, ਕਹਿਣ ਲੱਗੇ ਮਹਾਰਾਜ ਤੁਸੀਂ ਕੌਣ ਹੋ? ਕਹਿੰਦੇ ਵੀ ਪੰਜਾਂ ਤੱਤਾਂ ਦੇ ਸਾਰੇ ਸਰੀਰ ਹੈ, ਇਹ ਦੱਸਣ ਦੀ ਕੀ ਲੋੜ ਹੈ, ਤੂੰ ਦੱਸ ਵੀ ਤੂੰ ਕੌਣ ਹੈ? ਕਹਿੰਦਾ ਮੈਂ ਇਹੋ ਜਿਹਾ ਬਲੀ ਹਾਂ, ਬ੍ਰਹਮੰਡਾਂ ਨੂੰ ਉਡਾ ਸਕਦਾ। ਮਹਾਰਾਜ ਨੇ ਕੱਖ ਰੱਖਤਾ, ਕਹਿੰਦੇ ਲੈ ਮੇਰਾ ਕੱਖ ਹੀ ਉਡਾ ਕੇ ਦਿਖਾ। ਕੱਖ ਨਾ ਉਡਾ ਸਕਿਆ, ਪੌਣ ਦੇਵਤਾ ਸ਼ਰਮਿੰਦਾ ਹੋ ਕੇ ਵਾਪਸ ਆ ਗਿਆ। ਇੰਦਰ ਪੁੱਛਦਾ ਕੌਣ ਸੀ? ਕਹਿੰਦੇ ਜੀ ਹੋਰ ਕਿਸੇ ਨੂੰ ਭੇਜ ਕੇ ਪੁੱਛ ਲਓ। ਫਿਰ ਵਰਨ ਦੇਵਤਾ ਗਿਆ, ਇਹਨੂੰ ਕਿਹਾ ਤੁਸੀਂ ਕੌਣ ਹੋ? ਕਿ ਤੂੰ ਦੱਸ ਬਈ ਸਾਡੀ ਬਾਬਤ ਕੀ ਪੁੱਛਦਾ ਹੈ? ਕਹਿਣ ਲੱਗਾ ਮੈਂ ਬ੍ਰਹਮੰਡਾਂ ਨੂੰ ਡੋਬ ਸਕਦਾ ਪਾਣੀ 'ਚ। ਕਹਿੰਦੇ ਚੰਗਾ ਸਾਡਾ ਕੱਖ ਹੀ ਡੋਬ ਕੇ ਵਿਖਾ। ਕੱਖ ਨਾ ਡੁੱਬਿਆ, ਵਰਨ ਦੇਵਤਾ ਸ਼ਰਮਿੰਦਾ ਹੋ ਕੇ ਆ ਗਿਆ। ਫਿਰ ਬਸੰਤ ਦੇਵਤੇ ਨੂੰ ਭੇਜਿਆ, ਇਹ ਵੀ ਪਤਾ ਕਰਨ ਲੱਗਾ ਤੇ ਮਹਾਰਾਜ ਨੇ ਕਿਹਾ ਤੂੰ ਆਪਦੀ ਗੱਲ ਦੱਸ। ਕਹਿੰਦਾ ਮੈਂ ਬ੍ਰਹਮੰਡਾਂ ਨੂੰ ਸਾੜ ਸਕਦਾ। ਕਹਿੰਦੇ ਸਾਡਾ ਕੱਖ ਹੀ ਸਾੜ ਕੇ ਵਿਖਾ। ਕੱਖ ਵੀ ਨਾ ਸੜਿਆ, ਤਿੰਨੇ ਸ਼ਰਮਿੰਦੇ ਹੋ ਕੇ ਆ ਗਏ। ਜੋ ਸ਼ਰਮਿੰਦੇ ਹੋ ਕੇ ਆ ਗਏ, ਉਸ ਵੇਲੇ ਇੰਦਰ ਉੱਠ ਕੇ ਚੱਲਿਆ। ਮਹਾਰਾਜ ਅਲੋਪ ਹੋ ਗਏ ਵੀ ਇਹਨੂੰ ਕੀ ਦਰਸ਼ਨ ਦੇਣੇ ਹੈ। ਇਸ ਪ੍ਰਕਾਰ ਉਪਨਿਸ਼ਦਾਂ 'ਚ ਇਹ ਪ੍ਰਸੰਗ ਆਉਂਦਾ ਹੈ। ਇਹੋ ਜਿਹੇ ਬਲ ਵਾਲੇ ਆਪਣੇ ਆਪ ਸੀ, ਪਰ ਮਹਾਰਾਜ ਕੱਖ ਵੀ ਨਾ ਸਾੜ ਸਕੇ, ਨਾ ਡੁਬੋ ਸਕੇ ਅਤੇ ਨਾ ਸਾੜ ਸਕੇ, ਨਾ ਉਡਾ ਸਕੇ। ਇਹੋ ਜਿਹੇ ਬਲ ਵਾਲੇ ਸੀ, ਉਹਨੂੰ ਆਪਦੀ ਸ਼ਕਤੀ ਨਾਲ ਇਹਨੂੰ ਛਲ ਲਿਆ ਮਹਾਰਾਜ ਸਾਹਿਬ ਨੇ, ਇਹਨਾਂ ਤੱਤਾਂ ਨੂੰ ਵੀ ਛਲ ਲਿਆ, ਇਹਨਾਂ ਦੀ ਤਾਕਤ ਸਾਰੀ ਖਤਮ ਕਰ ਦਿੱਤੀ।
ਹੁਕਮੀ ਠਾਕ ਰਹਾਇਆ।
ਇਹ ਮਹਾਰਾਜ ਨੇ ਆਪਦੇ ਹੁਕਮ ਵਿੱਚ ਹੀ ਭੈ ਵਿੱਚ ਪਾਉਣ ਵਹੇ ਸਦਵਾ, ਭੈ ਵਿੱਚ ਚੱਲੇ ਲੱਖ ਦਰਿਆ, ਹੁਕਮ ਵਿੱਚ ਹੀ ਸਾਰਿਆਂ ਨੂੰ ਰੋਕ ਕੇ ਰੱਖਿਆ ਇਹਨਾਂ। ਆਪੋਂ ਕੋਈ ਕਰਨ ਦੀ ਸਮਰੱਥਾ ਨਹੀਂ ਰੱਖਦੇ। ਬਲ ਇਹਨਾਂ 'ਚ ਇੰਨਾ ਵੇਖੋ ਸਾੜ ਸਕਦੇ ਆ ਬ੍ਰਹਮੰਡਾਂ ਨੂੰ, ਡੋਬ ਸਕਦੇ ਹੈ, ਉਡਾ ਸਕਦੇ ਹੈ, ਪਰ ਛਲ ਲਿਆ ਮਹਾਰਾਜ ਨੇ ਆਪਦੀ ਸੱਤਾ ਦੇ ਵਿੱਚ, ਹੁਕਮ ਵਿੱਚ ਰੋਕ ਕੇ ਰੱਖਿਆ ਹੈ। ਐਸਾ ਇਹਨਾਂ ਦੇ ਨਾਲ ਛਲ ਕੀਤਾ ਮਹਾਰਾਜ ਨੇ, ਬਲ ਇੰਨਾ ਪਾਤਾ ਤੇ ਫਿਰ ਸਾਰੇ ਬਲ ਨੂੰ ਹੁਕਮ ਵਿੱਚ ਬੰਦ ਕਰਕੇ ਰੱਖ ਲਿਆ।
ਐਸੇ ਜਨ ਵਿਰਲੇ ਜਗ ਅੰਦਰ,
ਇਹੋ ਜਿਹੇ ਜਿਹੜੇ ਜਨ ਮਹਾਰਾਜ ਦੇ ਭਾਣੇ ਚੱਲਣ ਵਾਲੇ ਬਿਰਲੇ ਹੀ ਹਨ ਜਗਤ ਦੇ ਅੰਦਰ ਜਨ ਭਗਤ,
ਪਰਖ ਖਜ਼ਾਨੈ ਪਾਇਆ।
ਜਿਹੜੇ ਪੂਰੇ ਹਨ। ਇਸ ਪ੍ਰਕਾਰ ਪੌਣ ਦੇ ਵਿੱਚੋਂ ਵਾਸ਼ਨਾ ਨੂੰ ਜਿਨ੍ਹਾਂ ਰੋਕ ਲਿਆ ਹੈ, ਪਾਣੀ ਦੀ ਨਿਆਈ ਜਿਨ੍ਹਾਂ ਨੇ ਅੰਦਰੋਂ ਸਾਤਕੀ ਬਿਰਤੀ ਨੂੰ ਰੋਕ ਲਿਆ ਹੈ ਅਤੇ ਜਿਨ੍ਹਾਂ ਨੇ ਅਗਨੀ ਦੀ ਨਿਆਈ ਤੇਜਸੀ ਬਿਰਤੀ ਨੂੰ ਰੋਕ ਲਿਆ ਹੈ, ਐਸੇ ਬਲ ਵਾਲਿਆਂ ਨੂੰ ਰੋਕਿਆ ਜਿਨ੍ਹਾਂ ਸੁਭਾਵਾਂ ਨੂੰ ਉਹ ਉਹਨਾਂ ਨੇ ਹੁਕਮ ਮਹਾਰਾਜ ਦਾ ਮੰਨ ਕੇ ਰੋਕ ਕੇ ਰੱਖੇ ਜਿਹੜੇ ਸੁਭਾਅ ਹਨ, ਨਹੀਂ ਤਾਂ ਹਰ ਵਕਤ ਫੁਰਦੇ ਹੀ ਰਹਿੰਦੇ ਹਨ।
ਐਸੇ ਜਨ ਵਿਰਲੇ ਜਗ ਅੰਦਰ,
ਇਹੋ ਜਿਹੇ ਜਨ ਵਿਰਲੇ ਹੈ ਜਿਨ੍ਹਾਂ ਨੂੰ ਵਾਹਿਗੁਰੂ ਦੀ ਰਜ਼ਾ ਚੱਲ ਕਰਕੇ ਇਹਨਾਂ ਸੁਭਾਵਾਂ ਨੂੰ ਰੋਕ ਲਿਆ ਹੈ।
ਪਰਖ ਖਜ਼ਾਨੈ ਪਾਇਆ।
ਉਹਨਾਂ ਨੂੰ ਪਰਖ ਕੇ ਜਦੋਂ ਪੂਰੇ ਉਤਰੇ ਮਹਾਰਾਜ ਨੇ ਆਪਦੀ ਪ੍ਰਵਾਨਗੀ ਦੇ ਖਜ਼ਾਨੇ 'ਚ ਪਾ ਲਿਆ, ਭੇਦ ਕਰ ਲਏ ਹਨ।
ਜਾਤ ਵਰਨ ਤੇ ਭਏ ਅਤੀਤਾ,
ਜਿਹੜੇ ਦੁਨੀਆ ਦੀ ਜਾਤ ਪਾਤ ਤੋਂ, ਵਰਨਾਂ ਤੋਂ, ਖੱਤਰੀ ਬ੍ਰਾਹਮਣ ਆਦਿਕ ਵਰਨਾਂ ਤੋਂ ਅਤੀਤ ਅਸੰਗ ਹੋ ਗਏ ਹਨ।
ਮਮਤਾ ਲੋਭ ਚੁਕਾਇਆ।
ਉਹਨਾਂ ਦੇ ਅੰਦਰੋਂ ਪਦਾਰਥਾਂ ਦੀ ਜਿਹੜੀ ਮਮਤਾ ਮੇਰ ਸੀ ਤੇ ਲੋਭ ਸੱਚੇ ਪਾਤਸ਼ਾਹ ਨੇ ਚੁਕਾ ਦਿੱਤਾ।
ਨਾਮ ਰਤੇ ਤੀਰਥ ਸੇ ਨਿਰਮਲ,
ਜਿਹੜੇ ਮਹਾਰਾਜ ਨਾਮ ਚ ਰੰਗੇ ਉਹ ਤੀਰਥਾਂ ਨਾਲੋਂ ਵੀ ਨਿਰਮਲ ਹਨ। ਸੇ ਤਿੰਨਾਂ ਲੋਕਾਂ ਦੇ ਤੀਰਥਾਂ ਨੂੰ ਨਿਰਮਲ ਕਰਨ ਵਾਲੇ ਹਨ ਉਹ।
ਦੁਖ ਹਉਮੈ ਮੈਲ ਚੁਕਾਇਆ।
ਉਹਨਾਂ ਨੂੰ ਦੁੱਖਦਾਇਕ ਹਉਮੈ ਦੀ ਮੈਲ ਸੀ, ਜੰਮਣ ਮਰਨ ਦਾ ਦੁੱਖ ਇਸੇ ਕਰਕੇ ਸੀ, ਇਹਨੂੰ ਹਿਰਦੇ 'ਚ ਚੁਕਾ ਦਿੱਤਾ ਹੈ।
ਨਾਨਕ ਤਿਨ ਕੇ ਚਰਨ ਪਖਾਲੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਐਸੇ ਪਿਆਰਿਆਂ ਦੇ ਚਰਨਾਂ ਨੂੰ ਪਖਾਲਾ ਧੋਣਾ ਕਰੀਏ, ਪੇਖਣਾ ਕਰੀਏ ਤੇ ਪੱਖ ਲੈਣਾ ਕਰੀਏ।
ਜਿਨ੍ਹਾਂ ਗੁਰਮੁਖ ਸਾਚਾ ਭਾਇਆ।
ਜਿਨ੍ਹਾਂ ਦੇ ਤਾਂ ਹੀ ਗੁਰਮੁਖਾਂ ਦੀ ਸੰਗਤ ਕਰਕੇ ਸੱਚਾ ਪਰਮੇਸ਼ਰ ਭਾ ਗਿਆ, ਚੰਗਾ ਲੱਗਾ ਹੈ। ਇੱਥੋਂ ਤੱਕ ਪਹਿਲੇ ਪਾਤਸ਼ਾਹ ਨੇ ਅਸ਼ਟਪਦੀਆਂ ਉਚਾਰੀਆਂ ਹਨ।